ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਗੁਜ਼ਾਰ ਹਾਂ ਕਿ amritsar ਸਿਫਤੀ ਦਾ ਘਰ, ਇਥੋਂ ਦੀ ਪਵਿੱਤਰ ਨਗਰੀ ਦੇ ਵਿੱਚ ਅਮਨਦੀਪ ਹਸਪੀਟਲ ਵੱਲੋਂ ਇੱਕ cancer advanced state of the art, America ਨਾਲੋਂ ਵੀ ਵਧੀਆ ਅਮਰੀਕਨ ਡਾਕਟਰਸ ਦੇ ਸਹਿਯੋਗ ਦੇ ਨਾਲ ਇੱਕ ਕੈਂਸਰ ਫੈਸਿਲਿਟੀ ਦੀ ਸ਼ੁਰੂਆਤ ਕੀਤੀ ਗਈ ਹੈ। ਇੱਥੇ ਸਾਡੇ ਮਰੀਜ਼ਾਂ ਨੂੰ ਵਧੀਆ, ਮਿਆਰੀ, ਸਸਤਾ ਔਰ ਪਹੁੰਚ ਦੇ ਵਿੱਚ ਇਲਾਜ ਮਿਲੇਗਾ। ਸੋ ਇਹਦੇ ਲਈ ਮੈਂ ਅਮਨਦੀਪ ਗਰੁੱਪ ਆਫ ਹਸਪੀਟਲਸ, ਡਾਕਟਰ ਅਵਤਾਰ ਸਿੰਘ ਹੋਰੀ, ਡਾਕਟਰ ਅਮਨਦੀਪ ਹੋਰੀ, ਡਾਕਟਰ ਸਹਿਗਲ, ਇਹਨਾਂ ਸਾਰਿਆਂ ਦਾ ਬਹੁਤ ਹੀ ਧੰਨਵਾਦੀ ਹਾਂ, ਤਹਿ ਦਿਲੋਂ ਧੰਨਵਾਦੀ।
ਠੀਕ ਹੈ ਜੀ।
Thank you.
ਲੱਗਦਾ ਕਿ ਸਰਕਾਰੀ ਹਸਪਤਾਲ ਵੀ ਇਸ ਤਰ੍ਹਾਂ ਸੈਂਟਰ ਖੋਲ੍ਹਣੇ ਚਾਹੀਦੇ ਆ?
ਬਿਲਕੁਲ ਹੈਗੇ ਨੇ ਜੀ। ਤੁਸੀਂ ਫਰੀਦਕੋਟ Medical College state of the art ਜਿਹੜਾ ਸੈਂਟਰ ਹੈ ਔਰ ਸਰਕਾਰ
ਨੂੰ ਲੈ ਕੇ ਸੰਘਰਸ਼ ਕੀਤਾ ਸੀਗਾ ਜੀ।
ਜੀ ਬਿਲਕੁਲ, ਇਹ ਉਹਨਾਂ ਕੈਂਸਰ ਪੇਸ਼ੈਂਟਸ ਦੀਆਂ ਦੁਆਵਾਂ ਦੇ ਸਦਕਾ ਹੀ ਆ ਵੀ ਮੇਰੇ ਵਰਗਾ ਗਲੀਆਂ 'ਚ ਤੁਰਿਆ ਫਿਰਦਾ ਐਡੀ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਆ। ਸੋ ਮੈਂ ਇਹੀ ਗੱਲ ਬੇਨਤੀ ਕੀਤੀ ਡਾਕਟਰ ਸਾਹਿਬ ਹੋਰਾਂ ਨੂੰ ਵੀ, ਵੀ ਜਿੰਨੀਆਂ ਅਸੀਸਾਂ ਲਈ ਜਾਓਗੇ ਕੈਂਸਰ ਪੇਸ਼ੈਂਟਸ ਦੀਆਂ, ਜੇ ਤੁਸੀਂ ਫੀਸਾਂ ਵੱਲ ਘੱਟ ਧਿਆਨ ਦਿਓਗੇ, ਅਸੀਸਾਂ ਵੱਲ ਵੱਧ ਧਿਆਨ ਦਿਓਗੇ ਤੇ ਪਰਮਾਤਮਾ ਤੁਹਾਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਊਗਾ। Thank you, thank you very much.
Governor ਵੱਲੋਂ ਵੀ ਸਰ ਰਿਜ਼ਾਈਨ ਦਿੱਤਾ ਗਿਆ।
ਦੇਖੋ ਜੀ, ਉਹ ਮੇਰੀ ਸਟੇਟ ਦੇ ਹੈੱਡ ਨੇ, ਸੋ ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਜੀ। ਗੁਰੂ ਰਾਮਦਾਸ ਪਾਤਸ਼ਾਹ ਨੇ ਸੇਵਾ ਲਈ ਸੀ ਜੀ ਉਸ ਸਮੇਂ, ਔਰ ਬੜੀ ਵੱਡੀ ਉਦੋਂ ਉਪਲਬਧੀ ਇਹ ਹੋਈ ਸੀ ਵੀ ਜਿਹੜਾ ਇਲਾਜ 15-16 ਲੱਖ 'ਚ ਹੁੰਦਾ ਸੀ, ਉਹ ਦਵਾਈਆਂ ਦੇ ਰੇਟ ਕੰਟਰੋਲ ਕਰਨ ਦੇ ਨਾਲ, ਹਾਈ ਕੋਰਟ ਦੇ ਇੰਟਰਵੈਂਸ਼ਨ ਦੇ ਨਾਲ ਦਵਾਈਆਂ ਦੇ ਰੇਟ ਕੰਟਰੋਲ ਹੋਏ ਤੇ ਉਹ 1.5 ਲੱਖ ਦੇ ਵਿੱਚ ਹੋਣ ਲੱਗ ਪਿਆ ਸੀ। ਔਰ ਜਿਹੜੀ 1.5 ਲੱਖ ਰੁਪਏ ਸਰਕਾਰੀ ਸਹੂਲਤ ਦੀ ਜਿਹੜੀ ਕਵਾਇਦ ਆ, ਉਹ ਵੀ ਉਦੋਂ ਸ਼ੁਰੂ ਹੋਈ ਸੀ ਜਦੋਂ ਅਸੀਂ ਸੰਘਰਸ਼ ਸ਼ੁਰੂ ਕੀਤਾ ਸੀ।
ਸਾਹਿਬ, ਇੱਕ ਗੱਲ ਹੋ ਰਹੀ ਹੈ, ਬਹੁਤ ਸਾਰੇ ਸਰਕਾਰ ਜਿਹੜੀ ਹੈ 1.5 ਲੱਖ ਰੁਪਏ ਦੇ ਰਹੀ ਹੈ ਜੀ ਕੈਂਸਰ ਪੇਸ਼ੈਂਟਸ ਵਾਸਤੇ, ਤੁਸੀਂ ਜ਼ਿਕਰ ਵੀ ਕੀਤਾ ਆਪਣੇ ਭਾਸ਼ਣ ਦੇ ਵਿੱਚ, ਪਰ ਉਹ ਪੈਸਾ ਜਿਹੜਾ ਨਾ ਸੰਧਵਾਂ ਸਾਹਿਬ, ਉਹ ਖਰਚ ਹੋ ਜਾਂਦਾ ਦਵਾਈਆਂ ਦੇ ਉੱਤੇ ਹੀ। ਜਿਵੇਂ ਤੁਸੀਂ ਗੱਲ ਕੀਤੀ ਵੀ there is a huge difference in MRP and the basic price.
Yes.
ਉਹਦੇ ਲਈ ਸਰ ਤੁਸੀਂ what your government is doing for that?
ਦੇਖੋ, ਸਾਡੀ ਗਵਰਨਮੈਂਟ ਇਹਦੇ ਲਈ ਬਹੁਤ ਹੀ ਸਹਿਯੋਗ ਹੈ। ਸਾਡੇ ਹੈਲਥ ਮਿਨਿਸਟਰ ਸਾਹਿਬ ਨੇ ਕੇਂਦਰ ਸਰਕਾਰ ਨੂੰ ਲੈਟਰ ਵੀ ਲਿਖਿਆ। ਮੋਦੀ ਸਾਹਿਬ ਨੂੰ ਮੈਂ ਵਧਾਈ ਦਿੰਦਾ ਮੰਦਰ ਬਣਾਉਣ ਤੇ, ਪਰ ਮੰਦਰ ਬਣਾਉਣ ਨਾਲ ਜਿਹੜੇ ਕਹਿੰਦੇ ਨਰ ਸੇਵਾ ਨਾਰਾਇਣ ਸੇਵਾ ਸਭ ਤੋਂ ਉੱਤਮ ਸੇਵਾ ਹੈ। ਸੋ ਇਹ ਜਿਹੜੀਆਂ ਦਵਾਈਆਂ ਦਾ ਕੰਟਰੋਲ ਕਰ ਲਓ, ਦਵਾਈਆਂ 'ਚ ਲੁੱਟ ਹੁੰਦੀ ਹੈ ਮਰੀਜ਼ਾਂ ਦੀ। ਸੋ ਇਹ ਕੇਂਦਰ ਸਰਕਾਰ ਦੀ ਡਿਊਟੀ ਹੈ, ਉਹ ਨਹੀਂ ਕਰ ਰਹੇ, ਪਤਾ ਨਹੀਂ ਕਿਉਂ ਨਹੀਂ ਕਰ ਰਹੇ। ਮੈਂ ਕਹਿੰਦਾ ਵੀ ਜੇ ਇਹ ਕਰ ਲੈਣ, ਓਨਾ ਹੀ ਪੁੰਨ ਲੱਗਣਾ ਜਿੰਨਾ ਮੰਦਰ ਬਣਾਉਣ ਦਾ ਪੁੰਨ ਹੈ।
ਤੁਸੀਂ ਮੈਡੀਕਲ ਕਾਲਜ ਖੋਲ੍ਹਣ ਦੀ ਸਭ ਗੱਲ ਕਰ ਰਹੇ ਹੋ ਵੀ ਸਰਕਾਰ ਕਹਿ ਰਹੀ ਹੈ ਮੈਡੀਕਲ ਕਾਲਜ ਖੋਲ੍ਹੇ।
ਥੋੜੀ ਸਾਈਡ ਕਰ ਲਓ, ਬਸ, ਮਿਹਰਬਾਨੀ। ਹਾਂਜੀ sir.
Doctor Ajay Sehgal, Chairman, Cancer Centers of America.
ਅੱਜ ਜੋ ਇਨੀਸ਼ੀਏਟਿਵ ਲਿਆ ਗਿਆ ਜੀ ਨਵਾਂ, ਇਹ
ਮੇਰੇ ਵਾਸਤੇ ਤਾਂ ਜੀ ਇਹ ਇੱਕ ਕਮਿਊਨਿਟੀ ਨੂੰ ਗਿਫਟ ਹੈ। ਮੈਂ ਅੰਮ੍ਰਿਤਸਰ ਦਾ ਬੌਰਨ ਬ੍ਰੌਟ ਅਪ, ਇੱਥੋਂ ਆਪਣੀ ਟ੍ਰੇਨਿੰਗ ਕੀਤੀ, ਸੋ ਇੱਕ ਮੌਕਾ ਸੀਗਾ ਵੀ ਕਮਿਊਨਿਟੀ ਨੂੰ ਕੁਝ ਵਾਪਸ ਦਿੱਤਾ ਜਾਏ। ਸੋ ਇਸ ਕੈਂਸਰ ਸੈਂਟਰ ਦੇ ਜ਼ਰੀਏ ਹੁਣ ਇਹ ਆ ਵੀ ਅੰਮ੍ਰਿਤਸਰ ਦਾ ਕੋਈ ਵੀ ਪੇਸ਼ੈਂਟ ਕੈਂਸਰ ਵਾਸਤੇ ਇਹਨਾਂ ਨੂੰ ਕਿਤੇ ਜਾਣਾ ਨਹੀਂ ਪਏਗਾ, ਸਾਰੀਆਂ ਟਰੀਟਮੈਂਟਸ ਇੱਥੇ। ਸੋ ਕੀਮੋਥੈਰੇਪੀ, ਰੇਡੀਏਸ਼ਨ, ਸਕੈਨਿੰਗ, ਸਭ ਕੁਝ ਇੱਥੇ ਅੰਮ੍ਰਿਤਸਰ। ਸੋ
ਸੋ ਉੱਥੇ ਕਿੰਨੇ ਸੈਂਟਰ ਤੇ ਅੱਗੇ ਇੱਥੇ ਫਿਊਚਰ ਪਲੈਨਿੰਗ ਕੀ ਹੈ?
ਇੱਥੇ ਦੇਖੋ, ਸਾਡੇ ਤਿੰਨ centre Cancer Centers of America under ਖੁੱਲ ਚੁੱਕੇ। ਲੁਧਿਆਣੇ ਹੈ, ਨਾਸਿਕ ਹੈ, ਅੰਮ੍ਰਿਤਸਰ ਹੈ। ਸਾਡੇ ਪਲਾਨ ਹੈ ਅਗਲੇ 2 ਤੋਂ 3 ਸਾਲ ਦੇ ਵਿੱਚ 15 ਸੈਂਟਰ ਟੋਟਲ ਖੋਲ੍ਹਣ ਦੇ ਇੰਡੀਆ ਦੇ ਵਿੱਚ।
ਕਿਸ ਤਰ੍ਹਾਂ ਦੇਖਦੇ ਹੋ ਉੱਥੋਂ ਤੇ ਇੱਥੋਂ ਦੀਆਂ ਮੈਡੀਕਲ ਫੈਸਿਲਿਟੀਜ਼ ਨੂੰ, ਕਿੱਦਾਂ ਕੰਪੇਅਰ ਕਰਦੇ ਹੋ?
ਜਿੱਥੋਂ ਤੱਕ ਦੇਖੋ ਸਮਾਰਟਨੈਸ ਦਾ ਸਵਾਲ ਹੈ, ਇੰਡੀਆ ਦੇ ਡਾਕਟਰਾਂ ਤੋਂ ਜ਼ਿਆਦਾ ਸਮਾਰਟ ਕੋਈ ਡਾਕਟਰ ਹੈ ਨਹੀਂ। ਮੈਂ ਵੀ ਇੰਡੀਅਨ, ਇੱਥੋਂ ਟ੍ਰੇਨਿੰਗ ਲੈ ਕੇ ਗਿਆ। ਕੁਝ ਚੀਜ਼ਾਂ ਦਾ ਫਰਕ ਜਿਹੜਾ ਹੈਗਾ ਹੈ, ਉਹ ਹੈਗਾ ਫੈਸਿਲਿਟੀਜ਼ ਜਿਹੜੀਆਂ ਆਪਾਂ ਲਾ ਰਹੇ ਹਾਂ ਹੁਣ। ਜਿਸ ਤਰ੍ਹਾਂ ਇੱਥੇ ਪੈਟ ਸਕੈਨ ਨਹੀਂ ਹੈਗਾ ਸੀ, ਪੈਟ ਸਕੈਨ ਲੱਗ ਗਿਆ। ਰੇਡੀਏਸ਼ਨ ਮਸ਼ੀਨ ਨਹੀਂ ਸੀ, ਰੇਡੀਏਸ਼ਨ ਮਸ਼ੀਨ ਆ ਗਈ ਹੈ। ਟੈਸਟਿੰਗ ਫੈਸਿਲਿਟੀ ਸਾਰੀਆਂ ਆ ਗਈਆਂ, ਡਾਕਟਰ ਵੈਲ ਟ੍ਰੇਨਡ ਹੈਗੇ। ਕੁਝ ਚੀਜ਼ਾਂ ਜਿਹੜੀਆਂ ਸਾਡੀ ਕਮਿਊਨਿਟੀ ਨੂੰ ਚੇਂਜ ਕਰਨੀਆਂ ਪੈਣੀਆਂ, ਉਹ ਹੈਗਾ ਮਾਈਂਡਸੈਟ ਵੀ ਕੈਂਸਰ ਖਾਸ ਕਰਕੇ ਤੁਸੀਂ ਜਿੰਨੀ ਜਲਦੀ ਡਾਇਗਨੋਸ ਕਰ ਲਓ, ਵਧੀਆ। ਜਿੱਦਾਂ ਸਟੇਜ 1 ਬ੍ਰੈਸਟ ਕੈਂਸਰ ਹੈ ਤਾਂ 99% cure rate, stage 4 breast cancer ਹੈ, 0% ਆਲਮੋਸਟ ਕਿਉਰ ਰੇਟ। ਸੋ ਆਪਾਂ ਸਕਰੀਨਿੰਗ ਨਹੀਂ ਕਰਾਉਂਦੇ, ਅਸੀਂ ਡਰਦੇ। ਸਾਡੇ ਵਾਸਤੇ ਹਾਲੇ ਵੀ ਅਸੀਂ ਡਾਕਟਰ ਕੋਲ ਉਦੋਂ ਜਾਂਦੇ ਜਦੋਂ ਬਿਮਾਰ ਹੋ ਗਏ, ਉਸ ਤੋਂ ਪਹਿਲਾਂ ਨਹੀਂ ਜਾਂਦੇ ਅਸੀਂ ਵੀ ਅਸੀਂ ਆਪਣਾ ਪ੍ਰੀਵੈਂਟਿਵ ਸਟੱਫ ਕਰੀਏ। ਸੋ ਉਹ ਚੀਜ਼ ਕਮਿਊਨਿਟੀ ਦਾ ਮਾਈਂਡਸੈਟ ਚੇਂਜ ਇਵੈਂਚੁਅਲੀ ਕਰਨਾ ਬੜਾ ਜ਼ਰੂਰੀ, ਉਹ ਡਿਫਰੈਂਸ ਹੈ।
ਜੇ ਫੈਸਿਲਿਟੀਜ਼ ਘੱਟ ਹੈ, ਅਵੇਅਰਨੈਸ ਘੱਟ ਹੈ, ਤਾਂ ਕਿਤੇ ਨਾ ਕਿਤੇ ਸਰਕਾਰਾਂ ਵੀ ਉਨੀ ਜ਼ਿੰਮੇਵਾਰ ਹੈ।
ਦੇਖੋ ਜੀ, ਸਾਡਾ ਮੇਰਾ ਡਾਕਟਰ ਅਵਤਾਰ ਸਿੰਘ, ਅਸੀਂ ਤਾਂ ਡਾਕਟਰ ਆ, ਅਸੀਂ ਤਾਂ ਜਿੰਨੀਆਂ ਫੈਸਿਲਿਟੀਜ਼ ਲਾ ਸਕਦੇ ਆ ਅਸੀਂ ਲਾਣੀਆਂ। ਉਹ ਤੁਸੀਂ ਬੜੇ ਵੱਡੇ ਕੁਐਸਚਨ ਪੁੱਛ ਲਏ ਸਾਡੇ ਕੋਲ ਤੇ I don't think we are capable of answering this question.
ਮੇਰੇ ਕਹਿਣ ਤੋਂ ਮਤਲਬ ਆਰਥਿਕ ਪੱਖੋਂ ਜਿਹੜੇ ਕਮਜ਼ੋਰ ਲੋਕ ਹੈ ਨਾ, ਉਹ ਇਹਨਾਂ ਫੈਸਿਲਿਟੀਜ਼ ਨੂੰ ਅਵੇਲ ਨਹੀਂ ਕਰ ਸਕਦੇ।
Yeah, ਬਿਲਕੁਲ ਕਰ ਸਕਦੇ ਜੀ, ਬਿਲਕੁਲ ਕਰ ਸਕਦੇ। I think ਥੋੜੀ ਜਿਹੀ ਮਿਸਕਨਸੈਪਸ਼ਨਸ ਹੁੰਦੀਆਂ ਵਾ ਵੀ ਜਿਸ ਤਰ੍ਹਾਂ ਇੱਕ ਮਿਸਕਨਸੈਪਸ਼ਨ ਹੈ ਵੀ cancer is a death sentence. It's not. ਮੇਰੇ ਸਟੇਜ 1, ਮੈਂ ਜਿੱਦਾਂ ਕਿਹਾ, breast cancer patient 99% alive, they live a normal life. ਉਹ ਮਿਸਕਨਸੈਪਸ਼ਨ ਹੈ ਵੀ ਕੈਂਸਰ ਹਮੇਸ਼ਾ ਡੈਥ ਸੈਂਟੈਂਸ ਹੈ। ਮਿਸਕਨਸੈਪਸ਼ਨ ਹੈ ਵੀ ਕੈਂਸਰ ਦੀਆਂ ਟਰੀਟਮੈਂਟਸ ਹੀ ਇੰਨੀਆਂ ਮਹਿੰਗੀਆਂ ਵੀ ਆਪਾਂ ਕਰਾ ਹੀ ਨਹੀਂ ਸਕਦੇ। ਬਿਲਕੁਲ ਗਲਤ। ਜਿੱਦਾਂ ਰੈਗੂਲਰ ਕੀਮੋਥੈਰੇਪੀਜ਼ ਜਿਹੜੀਆਂ ਸਾਡੀਆਂ, it's not that expensive, so it's doable. So I think ਇਹ ਸਾਰੀਆਂ ਮਿਥਸ, ਇਹ ਸਾਰੀਆਂ ਮਿਸਕਨਸੈਪਸ਼ਨਸ ਹੈਗੀਆਂ ਬੇਸਡ ਔਨ ਸਾਡੇ ਕੋਲ ਪਹਿਲੋਂ 20 ਸਾਲ ਪਹਿਲੋਂ ਕੀ ਟੈਕਨੋਲੋਜੀ ਸੀਗੀ। ਹੁਣ ਜਿਸ ਤਰ੍ਹਾਂ ਅਸੀਂ ਜਿਹੜੀ ਇੱਥੇ ਰੇਡੀਏਸ਼ਨ ਮਸ਼ੀਨ ਲਾਈ ਹੈ, it is so precise that you will not have any burn on the skin, ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ ਹੋਏਗਾ, ਕੰਪੇਅਰਡ ਟੂ ਜਿਹੜੀਆਂ ਰੇਡੀਏਸ਼ਨ ਮਸ਼ੀਨਸ ਹੁੰਦੀਆਂ ਸੀਗੀਆਂ 20 ਸਾਲ 20 ਸਾਲ ਪਹਿਲਾਂ, ਵੀ ਤੁਸੀਂ ਜੇ ਰੇਡੀਏਸ਼ਨ ਲਈ ਆ ਤਾਂ ਪੇਸ਼ੈਂਟ ਜਦੋਂ ਤੱਕ ਘਰ ਆਇਆ, ਤੁਸੀਂ ਉਹਨੂੰ ਦੇਖ ਕੇ ਪੇਸ਼ੈਂਟ ਨੂੰ ਕਹਿੰਦੇ ਵੀ ਮੈਨੂੰ ਕਦੀ ਰੇਡੀਏਸ਼ਨ ਨਹੀਂ ਮੈਂ ਲਵਾਂਗਾ। ਕੀਮੋਥੈਰੇਪੀਜ਼ ਜਿਹੜੀਆਂ ਉਹ ਵੀ ਬੜੀਆਂ ਚੇਂਜ ਹੋ ਗਈਆਂ, ਨਵੀਆਂ ਟਰੀਟਮੈਂਟਸ ਆ ਗਈਆਂ, ਇਮਿਊਨੋਥੈਰੇਪੀ ਆ ਗਈ। ਇਮਿਊਨੋਥੈਰੇਪੀ ਹੁੰਦੀ ਜਿਹਦੇ ਨਾਲ ਤੁਹਾਡੀ ਆਪਣੀ ਬਾਡੀ ਜਿਹੜੀ ਆ ਕੈਂਸਰ ਨੂੰ ਟਰੀਟ ਕਰਦੀ।
ਉਹਨਾਂ ਦੀਆਂ ਕਿਉਰ ਰੇਟਸ ਜਿਹੜੀਆਂ ਵਾ, they are so high. Stage 4 cancer patients, they are doing well. So awareness ਦੀ ਥੋੜੀ ਜਿਹੀ ਕਮੀ ਹੈ। ਉਹ ਅਸੀਂ we all work on it. Media ਤੋਂ ਜ਼ਿਆਦਾ ਇੰਪੋਰਟੈਂਸ ਹੈ ਨਹੀਂ ਇਹਦੇ 'ਚ ਕਿਸੇ ਦੀ ਅਵੇਅਰਨੈਸ ਵਾਸਤੇ। ਸੋ ਅਵੇਅਰਨੈਸ ਦੀ ਜ਼ਰੂਰਤ ਹੈ। So cancer is something we can all tackle together much better than just doctors.
Sir, GC sir ਉਸ ਤੱਕ ਮਿਲਿਆ ਜੁਲਿਆ ਸਰ ਉੱਥੇ ਲੋਕਾਂ ਦਾ ਰੁਝਾਨ ਸੀਗਾ ਸਰ, ਲੱਗਦਾ ਤੇ ਮਿਲਿਆ ਲੋਕਾਂ ਦਾ ਰੁਝਾਨ ਕਿਸ ਤਰ੍ਹਾਂ, ਅਵੇਅਰਨੈਸ ਦੀ ਬੜੀ ਕਮੀ ਹੈਗੀ ਲੋਕਾਂ ਦੇ, ਉਹ ਸਰ ਕਿਸ ਤਰ੍ਹਾਂ ਦੂਰ ਕਰਨੀ
ਯਾਰ, ਰੇਟ ਬਾਰੇ ਮੈਂ ਤੁਸੀਂ ਨਾ ਕਮੈਂਟ ਕਰ।
Awareness ਦੀ ਕਮੀ,
No, that's not a question we ask.
Awareness ਦੀ ਕਮੀ ਦੂਰ ਇੱਕੋ ਹੀ ਤਰੀਕੇ ਨਾਲ ਹੋ ਸਕਦੀ, ਅਵੇਅਰਨੈਸ ਨਾਲ, ਔਰ ਉਹ ਹੌਲੀ ਹੌਲੀ ਡਰ ਅੰਦਰੋਂ ਕੱਢ ਕੇ ਵੀ ਕੈਂਸਰ ਦਾ ਡਰ ਉਹ ਹੁੰਦਾ ਨਾ, ਕਹਿੰਦੇ ਵੀ ਮੈਂ ਅੱਖਾਂ ਬੰਦ ਕਰ ਲਾਂ ਤਾਂ ਮੱਖੀ ਹੈ ਹੀ ਨਹੀਂ, ਮੱਖੀ ਤਾਂ ਹੈ। ਹੁਣ ਜਿਹਨੂੰ ਕੈਂਸਰ ਹੋ ਗਿਆ, ਤੁਸੀਂ ਅੱਖਾਂ ਜੇ ਬੰਦ ਕਰ ਲੋਗੇ ਤਾਂ ਉਹਦਾ ਕੋਈ ਫਾਇਦਾ ਤਾਂ ਨਹੀਂ ਹੋਣਾ, ਨੁਕਸਾਨ ਜ਼ਰੂਰ ਹੋਣਾ। ਜਿੰਨੀ ਲੇਟ ਤੁਸੀਂ ਕਰੋਗੇ ਡਾਇਗਨੋਸ, ਮੁਸ਼ਕਿਲ ਹੋਣੀ। ਸੋ I think awareness ਸਾਰਿਆਂ ਨੇ ਮਿਲ ਕੇ ਕਰਨੀ। ਅਸੀਂ ਛੋਟਾ ਜਿਹਾ ਇੱਕ ਇਨੀਸ਼ੀਏਟਿਵ ਇੱਥੇ ਲਿਆ ਵਾ। ਤੋ ਅਸੀਂ ਕੀ ਕਰ ਰਹੇ ਹਾਂ ਹੁਣ, ਜਿਸ ਤਰ੍ਹਾਂ ਇੱਕ ਹੈਲਪਲਾਈਨ ਹੈ, ਅਸੀਂ ਉਹ ਸ਼ੁਰੂ ਕੀਤੀ ਵੀ ਕਿਸੇ ਨੂੰ ਕੋਈ ਵੀ ਕੁਐਸਚਨ ਹੈ, ਫੋਨ ਕਰੋ। ਫੋਨ ਦੀ ਕਾਸਟ ਵੀ ਨਹੀਂ ਹੈਗੀ ਤੁਹਾਡੇ ਕੋਲ। ਸੋ ਤੁਸੀਂ ਕਾਲ ਕਰਕੇ ਤੁਹਾਡੇ ਨਾਲ ਗੱਲ ਕਰਾਂਗੇ ਅਸੀਂ। ਤੁਹਾਡੀ ਪੂਰੀ ਟੀਮ ਪ੍ਰੋਫੈਸ਼ਨਲ ਟੀਮ ਹੈ, ਤੁਹਾਨੂੰ ਸਲਾਹ ਦੇ ਸਕਦੀ ਹੈ ਬਿਨਾਂ ਕਿਸੇ ਕਾਸਟ ਤੋਂ। ਅਵੇਅਰਨੈਸ ਹੈ। We will set up mammograms ਕਿ ਤੁਸੀਂ ਆਪਣੇ ਮੈਮੋਗ੍ਰਾਮਸ ਕਰਾਓ। ਸੋ ਛੋਟੇ ਛੋਟੇ ਇਨੀਸ਼ੀਏਟਿਵ ਨਾਲ, ਛੋਟੇ ਛੋਟੇ ਕਦਮ ਨਾਲ ਇੱਕ ਵੱਡਾ ਕਦਮ ਕਦੇ ਲਵਾਂਗੇ।
Thank you. Start ਕੀਤਾ ਗਿਆ ਹਸਪੀਟਲ, ਇਹਦੇ ਵਿੱਚ ਕੀ ਕੀ ਫੈਸਿਲਿਟੀਜ਼ ਅਵੇਲੇਬਲ?
ਦੇਖੋ, ਅੱਜ ਦਾ ਦਿਨ ਜਿਹੜਾ ਇੱਕ ਤੇ ਵਰਲਡ ਕੈਂਸਰ ਡੇ ਹੈਗਾ, ਬੜਾ ਵੱਡਾ ਦਿਨ ਹੈ ਔਰ ਅੰਮ੍ਰਿਤਸਰ ਵਾਸਤੇ ਵੀ ਇਹ ਬਹੁਤ ਵੱਡਾ ਦਿਨ ਹੈ ਕਿ ਅੱਜ ਇੱਥੇ ਦੁਨੀਆ ਦਾ ਜਿਹੜਾ ਲੇਟੈਸਟ ਟ੍ਰੀਟਮੈਂਟ ਅਮਰੀਕਾ 'ਚ ਹੁੰਦਾ ਹੈ, ਉਹਦਾ ਹੀ ਕਾਪੀ ਪੇਸਟ ਡਾਕਟਰ ਰਜੇਸ਼ ਸਹਿਗਲ ਜੀ ਦੀ ਹੈਲਪ ਦੇ ਨਾਲ ਅਮਨਦੀਪ ਹਸਪਤਾਲ ਦੇ ਵਿੱਚ ਉਹ ਕੈਂਸਰ ਸੈਂਟਰ ਸਥਾਪਿਤ ਹੋਇਆ। ਇਹ ਸਾਡੇ ਏਰੀਏ ਵਾਸਤੇ ਇੱਕ ਬਹੁਤ ਵੱਡੀ ਦੇਣ ਹੈ ਅਮਰੀਕਨ ਟੀਮ ਦੀ। ਸੋ ਮੈਨੂੰ ਯਾਦ ਹੈ, 35 ਕੁ ਸਾਲ ਪਹਿਲਾਂ ਮੇਰੇ ਮਦਰ ਦੇ ਰੀੜ੍ਹ ਦੀ ਹੱਡੀ ਦਾ ਕੈਂਸਰ ਹੋਇਆ ਸੀ ਤੇ ਉਦੋਂ ਇੱਥੇ ਕੋਈ ਫੈਸਿਲਿਟੀ ਨਹੀਂ ਸੀ ਹੁੰਦੀ। ਸੀਟੀ ਸਕੈਨ, ਅਲਟਰਾਸਾਊਂਡ, ਐਦਾਂ ਦੀ ਕੋਈ ਚੀਜ਼ ਨਹੀਂ ਸੀ ਹੁੰਦੀ। ਸਿਰਫ ਇੱਕ ਪਲੇਨ ਸਿੰਪਲ ਐਕਸ-ਰੇ ਹੁੰਦੇ ਸੀ। ਤੇ ਜਦੋਂ ਡਾਇਗਨੋਜ਼ ਹੋ ਜਾਣਾ, ਪਹਿਲਾਂ ਤੇ ਡਾਇਗਨੋਜ਼ ਹੀ ਜਾ ਕੇ ਚੌਥੀ ਸਟੇਜ 'ਚ ਹੁੰਦਾ ਹੁੰਦਾ ਸੀ, ਪਰ ਟੱਚਵੁੱਡ ਉਦੋਂ ਡਾਇਗਨੋਜ਼ ਕਰਕੇ ਫਿਰ ਦਿੱਲੀ ਜਾਣਾ ਪਿਆ। ਹਰ ਮਹੀਨੇ ਬਾਅਦ, 2 ਮਹੀਨੇ ਬਾਅਦ ਜਾਣਾ ਪੈਂਦਾ ਸੀ ਤੇ ਪੈਸੇ ਵੀ ਉਦੋਂ ਇੰਨੇ ਨਹੀਂ ਸੀ ਹੁੰਦੇ, ਰਿਸ਼ਤੇਦਾਰ ਮਦਦ ਕਰਦੇ ਹੁੰਦੇ ਸੀ। ਸੋ ਅੱਧੇ ਬਹੁਤਾ ਪੈਸਾ ਸਾਡਾ ਆਉਣ ਜਾਣ 'ਚ ਤੇ ਉੱਥੇ ਰਹਿਣ 'ਚ ਹੀ ਖਰਚ ਹੋ ਜਾਂਦਾ ਸੀ। ਸੋ ਉਦੋਂ ਹੀ ਮਨ ਦੇ ਵਿੱਚ ਰਹਿੰਦਾ ਸੀ, ਯਾਰ, ਸਾਡੇ ਸ਼ਹਿਰ 'ਚ ਕਿਉਂ ਨਹੀਂ ਹੈ? ਸੋ ਫਿਰ ਇਸੇ ਤਰ੍ਹਾਂ 6 ਸਾਲ, 5 ਸਾਲ ਪਹਿਲਾਂ ਡਾਕਟਰ ਸਾਹਿਬ ਨਾਲ ਮੁਲਾਕਾਤ ਹੋਈ, ਕੈਂਸਰ ਸੈਂਟਰਸ ਆਫ ਅਮਰੀਕਾ। ਇਹ ਰੱਬ ਵੱਲੋਂ ਹੀ ਇੱਥੇ ਆ ਗਏ ਤੇ ਇਹਨਾਂ ਨੇ ਕਿਹਾ ਵੀ ਆਪਣੇ ਸ਼ਹਿਰ ਲਈ ਕੀ ਕਰ ਸਕਦੇ ਹਾਂ? ਮੈਂ ਬੇਨਤੀ ਕੀਤੀ ਵੀ ਸਾਡੇ ਸ਼ਹਿਰ 'ਚ ਕੈਂਸਰ ਦਾ ਟ੍ਰੀਟਮੈਂਟ ਨਹੀਂ ਹੈਗਾ। ਉਸ ਵੇਲੇ ਹੀ ਰੱਬ ਨੇ ਹੁਕਮ ਕਰਾਤਾ ਇਹਨਾਂ ਕੋਲੋਂ ਵੀ ਤੁਹਾਡੇ ਸ਼ਹਿਰ 'ਚ ਲੇਟੈਸਟ ਕੈਂਸਰ ਸੈਂਟਰ ਬਣਾਵਾਂਗੇ।
ਐਂਡ ਅੱਜ ਇਹ ਕੈਂਸਰ ਸੈਂਟਰ ਤੁਹਾਡੇ ਸਾਹਮਣੇ ਹੈ। ਹਾਲਾਂਕਿ ਕਰੋਨਾ ਕਰਕੇ 2-3 ਸਾਲ ਲੇਟ ਹੋ ਗਏ। ਵਰਲਡ ਕਲਾਸ ਕੈਂਸਰ ਸੈਂਟਰ, ਜਿੱਥੇ ਡਾਇਗਨੋਸਟਿਕ ਤੋਂ ਲੈ ਕੇ ਫਾਈਨਲ ਟ੍ਰੀਟਮੈਂਟ ਤੱਕ latest radiation therapy, chemotherapy in isolated chambers, immunotherapy, you name anything and you have it in your city. ਇਹ ਦੱਸ ਰਹੇ ਸੀ ਡਾਕਟਰ ਸਾਹਿਬ ਕਿ ਜਿਹੜੀ ਇੱਥੇ ਰੇਡੀਓਥੈਰੇਪੀ ਦੀ ਮਸ਼ੀਨ ਹੈ ਨਾ, ਉਹ ਬਿਲਕੁਲ ਪਿਨ ਪੁਆਇੰਟ 99.99% ਐਕੂਰੇਸੀ ਦੇ ਨਾਲ ਕੈਂਸਰ ਸੈਲਸ ਨੂੰ ਖਤਮ ਕਰੂਗੀ ਔਰ ਉਹਦਾ ਬਾਕੀ ਦੀ ਸਕਿਨ ਤੇ ਬਾਕੀ ਬਾਡੀ ਤੇ ਕੋਈ ਅਸਰ ਨਹੀਂ ਹੋਊਗਾ। ਪੁਰਾਣੇ ਦਿਨਾਂ ਦੀ ਗੱਲ ਕਰੀਏ ਤੇ ਮੇਰੇ ਮਦਰ ਨੂੰ ਜਦੋਂ ਰੇਡੀਓਥੈਰੇਪੀ ਲਾਈ ਦੀ ਸੀ ਨਾ, ਸਾਰਾ ਸਰੀਰ ਕਾਲਾ ਹੋ ਜਾਂਦਾ ਸੀ, ਉੱਥੋਂ ਸਕਿਨ ਸੜ ਜਾਂਦੀ ਸੀ, ਅਲਸਰ ਬਣ ਜਾਂਦੇ ਸੀ, very painful thing, psychological patient upset ਹੋ ਜਾਂਦਾ। ਹੁਣ ਮਰੀਜ਼ ਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਹਾਡਾ ਕੈਂਸਰ ਦਾ ਇਲਾਜ ਹੋ ਰਿਹਾ, ਔਰ ਜੇ ਘਰੇ ਬੈਠਿਆਂ ਹੋ ਜੇ, ਉਹਦੇ ਨਾਲ ਦੀ ਰੀਸ ਕੋਈ ਨਹੀਂ ਹੈ। ਬਾਹਰ ਜਾ ਕੇ ਕਰਾਉਣਾ ਪਵੇ ਨਾ, ਨਾਨੀ ਚੇਤੇ ਆ ਜਾਂਦੀ ਹੈ, ਖਰਚੇ ਪੱਖੋਂ ਵੀ ਤੇ ਸਾਈਕੋਲੋਜੀਕਲ ਸਪੋਰਟ ਪਿੱਛੋਂ ਵੀ। ਸ਼ਾਮ ਨੂੰ ਬੰਦਾ ਥੱਕਿਆ ਹਾਰਿਆ ਨਾ, ਤਾਂ ਕਿਸੇ ਦੇ ਮੋਢੇ ਤੇ ਸਿਰ ਰੱਖ ਕੇ ਤੁਸੀਂ ਰੋ ਨਹੀਂ ਸਕਦੇ, ਸ਼ੇਅਰ ਨਹੀਂ ਕਰ ਸਕਦੇ ਆਪਣੀਆਂ ਫੀਲਿੰਗਸ। ਉਹ ਤੁਹਾਡੇ ਆਪਣੇ ਸ਼ਹਿਰ ਦੇ ਲੋਕ ਹੀ ਹੁੰਦੇ ਆ ਜਿਹੜੇ ਤੁਹਾਡੀ ਸਾਈਕੋਲੋਜੀਕਲ ਸਪੋਰਟ ਹੁੰਦੇ ਆ, ਐਂਡ ਫਿਰ ਖਰਚਾ ਵੀ ਬਹੁਤ ਘੱਟ ਜਾਂਦਾ। So I'm very happy today ਕਿ ਮੇਰਾ ਜਿਹੜਾ ਇਹ ਡ੍ਰੀਮ ਸੀਗਾ, ਡ੍ਰੀਮ ਪ੍ਰੋਜੈਕਟ, ਕਿ ਸ਼ਹਿਰ ਨੂੰ ਕੁਝ ਤਾਂ ਦੇ ਕੇ ਜਾਈਏ ਜਿਹੜੇ ਸ਼ਹਿਰ ਨੇ ਸਾਨੂੰ ਇੰਨਾ ਕੁਝ ਦਿੱਤਾ। ਇਸ ਸ਼ਹਿਰ ਨੇ ਦਿੱਤਾ ਸਾਰਾ ਕੁਝ।
ਸਰ, ਤੁਸੀਂ ਆਰਥੋ ਦੇ ਨਾਲ ਜੁੜੇ ਹੋ, ਸਰਵਾਈਕਲ ਕੈਂਸਰ ਜਾਂ ਹੱਡੀਆਂ ਦਾ ਕੈਂਸਰ ਜਿਹੜਾ ਹੈ, ਕਿਉਂਕਿ ਉਹਦੇ ਨਾਲ ਤੁਸੀਂ ਫੇਸ ਕੀਤਾ ਹੋਏਗਾ ਇਸ ਤੋਂ ਪਹਿਲਾਂ ਵੀ।
ਹਾਂਜੀ।
ਤੇ ਉਹਨੂੰ ਕਿਸ ਤਰ੍ਹਾਂ ਸਮਝਦੇ ਹੋ ਜੀ, ਉਹ ਕਿਸ ਤਰ੍ਹਾਂ ਟਰੀਟ, ਮਤਲਬ ਜਿਹੜਾ ਉਹਦਾ ਵੱਧ ਰਿਹਾ ਐਕਚੁਅਲੀ, ਉਹਦਾ ਕਾਰਨ ਕੀ ਹੈ ਤੇ ਇਹਨੂੰ ਟਰੀਟਮੈਂਟ ਜਿਹੜਾ ਉਹਦਾ ਕਿਸ ਤਰ੍ਹਾਂ, ਪਹਿਲੇ ਕਿਸ ਤਰ੍ਹਾਂ ਸੀ ਜਾਂ ਹੁਣ ਕਿਸ ਤਰ੍ਹਾਂ ਚੱਲਦਾ?
ਦੇਖੋ, ਕੈਂਸਰ ਹੱਡੀਆਂ ਦੇ ਇਲਾਵਾ ਬਾਕੀ ਵੀ ਬਾਡੀ 'ਚ ਕੈਂਸਰ ਜਿਹੜਾ ਨਾ, ਉਹ ਤਕਰੀਬਨ ਹਰ ਸਾਲ 12.5% ਉਹਦੀ ਜਿਹੜੀ ਹੈ ਨਾ ਉਹ ਹੋਂਦ ਵੱਧ ਰਹੀ ਹੈ। ਹਰ 10ਵੇਂ ਬੰਦੇ ਨੂੰ ਕੈਂਸਰ ਹੈ। So it's like any other disease, ਬੜੀ ਰੈਪਿਡਲੀ ਸਪਰੈਡ ਹੋ ਰਹੀ ਹੈ, ਜਿੱਦਾਂ ਸ਼ੂਗਰ ਸਪਰੈਡ ਹੋ ਰਹੀ ਹੈ, ਇਦਾਂ ਕੈਂਸਰ।
ਅਵੇਅਰਨੈਸ ਡਰਾਈਵ ਚਲਾਈ ਜਾਊਗੀ?
ਹਾਂਜੀ, ਅਵੇਅਰਨੈਸ ਡਰਾਈਵ ਦੀ ਅਸੀਂ ਅੱਗੇ ਆਲਰੇਡੀ ਡਿਸਕਸ਼ਨ ਕਰ ਚੁੱਕੇ ਹਾਂ ਕਿ ਇੱਕ ਵੱਡੀ ਸਾਰੀ ਵੈਨ ਬਣਾਵਾਂਗੇ, ਉਹਦੇ 'ਚ ਮੈਮੋਗ੍ਰਾਫੀ ਵਰਗੀਆਂ ਚੀਜ਼ਾਂ ਉਹ ਲਾਵਾਂਗੇ ਔਰ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸਕਰੀਨ ਤੇ ਫਿਲਮਾਂ ਦੇ ਜ਼ਰੀਆ ਅਸੀਂ ਉਹਨਾਂ ਨੂੰ ਅਵੇਅਰ ਕਰਾਂਗੇ। ਕੈਂਸਰ ਜਿਹੜਾ ਨਾ, ਉਹ ਜਿੱਦਾਂ ਕਬੂਤਰ ਬਿੱਲੀ ਨੂੰ ਵੇਖ ਕੇ ਅੱਖਾਂ ਮੀਟ ਲੈਂਦਾ ਹੈ, ਉਸ ਸਾਈਕੋਲੋਜੀ ਦੇ ਨਾਲ ਜਾਂ ਉਸ ਮਾਈਂਡਸੈਟ ਦੇ ਨਾਲ ਟਰੀਟ ਨਹੀਂ ਹੋ ਸਕਦਾ। ਕੈਂਸਰ ਨੂੰ ਜੇ ਆਪਾਂ ਡਿਟੈਕਟ ਕਰ ਲਈਏ ਅਰਲੀ ਸਟੇਜ ਦੇ ਵਿੱਚ, it's fully curable with the latest treatment.
ਜਿਸ ਤਰ੍ਹਾਂ ਸੰਧਵਾਂ ਸਾਹਿਬ ਦੱਸ ਰਹੇ ਕਿ ਸਰਕਾਰ ਨੇ ਬਹੁਤ ਸਾਲ ਪਹਿਲਾਂ 1.5 ਲੱਖ ਰੁਪਏ ਦੀ ਸਹਾਇਤਾ ਰੱਖੀ ਸੀ, ਲੱਗਦਾ ਕਿ ਹੁਣ ਮੌਜੂਦਾ ਸਮੇਂ ਦੇ ਅਨੁਸਾਰ ਉਹ ਰਾਸ਼ੀ ਵਧਾਉਣ ਦੀ ਲੋੜ ਹੈ?
ਮੈਂ ਉਸ ਚੀਜ਼ ਨੂੰ ਪੂਰਾ ਸਟੱਡੀ ਤੇ ਨਹੀਂ ਕੀਤਾ, ਪਰ ਫਿਰ ਵੀ ਜੋ ਸਰਕਾਰ ਨੇ ਉਹ ਰੇਟ ਫਿਕਸ ਕੀਤਾ ਹੋਇਆ, so we will be happy to treat our poor patients also at that rate.
ਗਵਰਨਮੈਂਟ ਨੂੰ ਇੱਕ ਬੇਨਤੀ ਕਰਾਂਗੇ ਵੀ ਹਾਂ, ਜੇ ਸਮੇਂ ਦੇ ਨਾਲ ਦਵਾਈਆਂ ਮਹਿੰਗੀਆਂ ਹੋਈਆਂ ਤੇ ਤੁਸੀਂ ਰੇਟਸ ਅਕੋਰਡਿੰਗਲੀ ਵਧਾ ਦਿਓ। ਬਟ ਦੂਜੀ ਬੇਨਤੀ ਇਹ ਹੋਊਗੀ ਕਿ ਸਰਕਾਰ ਨੂੰ, ਕਰੰਟ ਜਿਹੜੀ ਸਰਕਾਰ ਹੈ, ਕਿ ਜਿਹੜੇ ਕੈਂਸਰ ਸੈਂਟਰ ਬਣ ਰਹੇ ਹੈ ਨਾ, ਇਹਨਾਂ ਨੂੰ ਜਲਦੀ ਰੈਕਗਨਾਈਜ਼ ਕਰੋ, ਨਾ ਕਿ ਡੇਢ ਡੇਢ ਸਾਲ, ਦੋ ਦੋ ਸਾਲ ਲਗਾ ਦਿਓ ਇਹਨਾਂ ਨੂੰ ਰੈਕੋਗਨੀਸ਼ਨ ਦੇਣ ਤੇ। ਔਰ ਇਹ ਡੇਢ ਸਾਲ ਜਿਹੜਾ ਹੈ ਉਹ ਗਰੀਬਾਂ ਵਾਸਤੇ ਬਹੁਤ ਇੰਪੋਰਟੈਂਟ ਹੁੰਦਾ। ਜਿਹੜੇ ਅੱਜ ਕੈਂਸਰ ਤੋਂ ਸਫਰ ਕਰ ਰਹੇ ਆ, ਅੱਜ ਹੀ ਇਲਾਜ ਹੋਣਾ ਚਾਹੀਦਾ ਉਹਨਾਂ ਦਾ। So we have already requested the government ਕਿ ਸਾਨੂੰ ਰੈਕੋਗਨੀਸ਼ਨ ਦਿਓ।
ਗਰੀਬ ਮਰੀਜ਼ਾਂ ਲਈ ਕੋਈ ਖਾਸ ਇੱਥੇ ਅਸੀਂ ਸਕੀਮ ਰੱਖੀ?
ਹਾਂ, definitely we will do that. Doctor ਸਾਹਿਬ ਆਏ ਨੇ, ਇੱਥੇ ਰਹਿਣਾ ਅਜੇ 2 ਕੁ ਦਿਨ, ਇਹਨਾਂ ਨਾਲ ਡਿਸਕਸ਼ਨ ਕਰਕੇ we will definitely do that. ਜਿਹੜੀ ਇਸ ਵੇਲੇ ਜਿਹੜੀ ਚੀਜ਼ ਅਸੀਂ ਕਰਨ ਜਾ ਰਹੇ ਹਾਂ, ਸਕਰੀਨਿੰਗ। ਪਿੰਡਾਂ 'ਚ ਵੈਨ ਜਾਏਗੀ ਕੈਂਸਰ ਦੀ, ਸਾਡਾ ਸਟਾਫ, ਡਾਕਟਰ ਜਾਣਗੇ, ਸਾਰੇ ਪਿੰਡ ਦੇ ਮਰੀਜ਼ਾਂ ਨੂੰ ਸਕਰੀਨ ਕਰਾਂਗੇ। ਸਕਰੀਨ ਕਰਕੇ ਫਿਰ ਉਹਨਾਂ ਨੂੰ ਗਾਈਡ ਕੀਤਾ ਜਾਊਗਾ। ਇਹ ਸਾਰਾ ਕੁਝ ਫ੍ਰੀ ਕੀਤਾ ਜਾਊਗਾ।
ਠੀਕ ਹੈ। ਸਰ, ਕਦੋਂ ਤੋਂ ਡਰਾਈਵ ਸਟਾਰਟ ਹੋ ਰਹੀ ਹੈ?
Maybe within few days.
Few days.
Yes.
Motorcycle rally ਵੀ ਕੋਈ ਰਵਾਨਾ ਕੀਤੀ ਜਾਣੀ?
ਹਾਂਜੀ, ਉਹ ਹੁਣੇ ਮੇਰੇ ਖਿਆਲ ਮੋਟਰਸਾਈਕਲ ਰੈਲੀ ਤਾਂ ਹੁਣੇ ਰਵਾਨਾ ਕਰਾਂਗੇ।
ਹੁਣੇ।
ਹਾਂਜੀ, ਸੋ ਤੁਹਾਡਾ ਸਾਥ ਚਾਹੀਦਾ ਅੱਗੇ ਮੇਰਾ, ਤੁਸੀਂ ਸਾਥੀ ਹੋ ਸ਼ੁਰੂ ਤੋਂ ਸਾਰੀ ਪ੍ਰੋਗਰੈਸ ਦੇ ਵਿੱਚ, ਸੋ ਇਸ ਮੈਸੇਜ ਨੂੰ ਵੀ ਹੋਰ ਚੰਗੀ ਤਰ੍ਹਾਂ ਫੈਲਾਓ।
ਠੀਕ ਹੈ sir, thank you sir, thank you so much.
ਸਾਡੇ ਨਾਲ ਇਹੋ ਹੀ ਹੋ ਰਿਹਾ ਸਰ।
नमस्कार, मेरा नाम डॉक्टर शिवाजी चट्टोपाध्याय है। मैं कैंसर सेंटर्स ऑफ अमेरिका का ग्रुप हेड हूँ। आज 4 फरवरी, जब हम वर्ल्ड कैंसर डे सेलिब्रेट करते हैं, आज का दिन हम अमनदीप हॉस्पिटल amritsar के एसोसिएशन के साथ कैंसर सेंटर्स ऑफ अमेरिका का सेंटर इनॉग्रेट किए। ऑनरेबल स्पीकर साहब आए थे, इनॉग्रेट किए। ये एक ऐसा सेंटर है जो ये रीजन का सबसे एडवांस्ड कैंसर सेंटर है। ये जो सेंटर है, इसमें जो मोस्ट मॉडर्न कैंसर ट्रीटमेंट का, कैंसर इलाज के लिए जो टेक्निक्स है, वो लाया गया है। सिर्फ एक चीज़ है कि ये हॉस्पिटल सबके लिए है। आप गांव से हो, शहर से हो, छोटा शहर से हो, ये सबके लिए है। इधर हम काफ़ी अफोर्डेबल या रियायती रेट में कैंसर ट्रीटमेंट करते हैं। हमारा जो कैंसर ट्रीटमेंट का जो तरीका है, जो टेक्निक है, वो सारे अमेरिका से है। सो किसी को भी अभी अमेरिका जाने का ज़रूरत नहीं पड़ेगा। amritsar में रह के जो अमेरिका में ट्रीटमेंट मिलते हैं या बड़ा शहर में जो ट्रीटमेंट मिलता है कैंसर में, वही इधर मिलेंगे। हम लोग का यह पंजाब में दूसरा सेंटर है। पहला सेंटर लुधियाना में ओपन हुए थे। हम लोग पूरा देश में 15 सेंटर खोल रहे हैं। ऑलरेडी हम लोग का 4 सेंटर खुल गए हैं और इस साल और 2 सेंटर रायपुर और महाराष्ट्र में खोला जा रहा है। आप लोग सभी लोगों से ये अपील है, कैंसर से डरिए मत, कैंसर क्योर हो सकते हैं अगर हम लोग जल्दी से डिटेक्ट कर सकते हैं। आज का दिन हमने कैंसर कैरावैन बस लॉन्च किए हैं। शायद से वो बस आपके गांव, आपके ਪਿੰਡ जा सकते हैं। उसमें देखिए पेपर में, अगर आते हैं प्लीज़ आइए, अपना चेकअप करवाइए। और मेरा सारे मीडिया दोस्तों से एक ही अपील है, कैंसर का जागरूकता के बारे में प्लीज़ स्प्रेड कीजिए। Thank you.